ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਪਸ਼ਮੀਨੇ ਦੇ ਪ੍ਰਿੰਟ ਸੂਟ ਰਹਿਣਗੇ, ਬਹੁਤ ਵਧੀਆ ਪਿਓਰ ਪਸ਼ਮੀਨਾ ਮਿਲੂਗਾ ਤੁਹਾਨੂੰ। ਪ੍ਰਿੰਟ ਬਹੁਤ ਸੋਹਣੇ ਨੇ। ਇਹਨਾਂ ਨੂੰ ਘੱਟੋ ਘੱਟ 10 ਦਿਨ ਹੋ ਗਏ ਸੂਟ ਆਇਆਂ ਨੂੰ। ਤੁਹਾਨੂੰ ਵੀ ਪਤਾ ਵੀ 10-12 ਦਿਨ ਹੋ ਗਏ ਮੇਰੀ ਸੂਟਾਂ ਦੀ ਕੋਈ ਵੀ ਵੀਡੀਓ ਨਹੀਂ ਆ ਰਹੀ YouTube ਤੇ। ਕੀ ਕਰੀਏ ਜੀ, ਇੱਕ ਤਾਂ ਠੰਡ ਇੰਨੀ ਹੋਈ ਪਈ ਹੈ, ਇੱਕ ਦਿਨ ਇੰਨੇ ਜ਼ਿਆਦੇ ਹਨਾ ਵੀ ਛੋਟੇ ਹੋਏ ਹੋਏ ਤੇ ਹੁਣ ਦੇਖੋ ਲੋਹੜੀ ਤੋਂ ਬਾਅਦ ਦੇਖੋ ਮਾੜਾ ਮੋਟਾ ਜੀ ਦਿਨਾਂ ਦਾ ਫਰਕ ਪਊਗਾ। ਇੱਕ ਧੁੰਦ ਇੰਨੀ ਪੈਂਦੀ ਤੀ, ਠੰਡ ਦੇ ਵਿੱਚ ਜੀ ਨਹੀਂ ਕਰਦਾ ਤੀ। ਕੁਛ ਥੋੜ੍ਹਾ ਜਿਹਾ ਮੈਂ ਬਿਮਾਰ ਹੋ ਗਈ ਤੀ, ਫਿਰ ਤੁਹਾਨੂੰ ਪਤਾ ਵੀ ਸਰਦੀ ਦੇ ਵਿੱਚ ਜਦੋਂ ਇੱਕ ਵਾਰ ਬੰਦਾ ਬਿਮਾਰ ਹੋ ਗਿਆ ਨਾ, 5-6 ਦਿਨਾਂ 'ਚ ਸੈੱਟ ਆਉਂਦਾ ਸਰੀਰ। ਇੱਕ ਵਿੱਚ ਦੋ ਮਰਗਤਾਂ ਹੋ ਗਈਆਂ ਜੀ, ਦੋ ਤਿੰਨ, ਉੱਧਰ ਵੀ ਜ਼ਰੂਰੀ ਜਾਣਾ ਪੈਂਦਾ ਸੀ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਔਖਾ ਹੋ ਗਿਆ ਤੀ ਕੰਮ। ਚਲੋ ਜੀ, ਹੁਣ ਪਰਮਾਤਮਾ ਦੀ ਕਿਰਪਾ ਨਾਲ ਪਰਮਾਤਮਾ ਵਾਹਿਗੁਰੂ ਸੁੱਖ ਸਾਂਦ ਰੱਖੇ ਤੇ ਆਪਾਂ ਕੰਮ ਹੈ ਜਿਹੜਾ, ਵੈਸੇ ਵਰਕ ਵਾਲੇ ਸੂਟ ਤਾਂ ਆਪਣੇ ਚੱਲ ਹੀ ਰਹੇ ਨੇ, ਬਣ ਹੀ ਰਹੇ ਨੇ। ਪ੍ਰਿੰਟ ਸੂਟਾਂ ਦੀ ਵੀਡੀਓ ਅਪਲੋਡ ਕਰਨ ਤੇ ਥੋੜ੍ਹਾ ਜਿਹਾ ਟਾਈਮ ਹੀ ਨਹੀਂ ਲੱਗਿਆ, ਕੀ ਕਰੀਏ ਜੀ। ਚਲੋ ਜੀ, ਹੁਣ ਆਪਾਂ ਸੂਟਾਂ ਦੀ ਵੀਡੀਓ ਹੈ ਜਿਹੜੀ ਡੇਲੀ ਰੈਗੂਲਰ ਪਾਇਆ ਕਰਾਂਗੇ। ਮੇਰੀਆਂ ਭੈਣਾਂ ਪਲੀਜ਼ ਜ਼ਰੂਰ ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਸ ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਸੂਟਾਂ ਦੀ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਇੱਕ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਨੇ ਵੀ ਤੁਸੀਂ ਫੋਨ ਨਹੀਂ ਚੱਕਦੇ ਜੀ। ਥੋੜ੍ਹਾ ਜਿਹਾ ਤੁਹਾਨੂੰ ਦੱਸਿਆ ਵੀ ਇੱਕ ਦੋ ਰਿਸ਼ਤੇਦਾਰੀਆਂ 'ਚ ਮਰਗਤ ਹੋ ਗਈ, ਉੱਧਰ ਜਾਣਾ ਪੈਂਦਾ ਸੀ ਜੀ ਸਾਨੂੰ। ਥੋੜ੍ਹਾ ਜਿਹਾ ਵੀ ਬਿਮਾਰ ਹੋ ਗਏ, ਸਰੀਰ ਨਹੀਂ ਤੀ ਠੀਕ, ਤਾਂ ਕਰਕੇ, ਨਹੀਂ ਆਪਾਂ ਫੋਨ ਦਾ ਜ਼ਰੂਰ ਰਿਪਲਾਈ ਦਿੰਦੇ ਹਾਂ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਰਹੂਗਾ ਜੀ ਪਿਓਰ ਪਸ਼ਮੀਨਾ ਮਿਲੂਗਾ ਤੁਹਾਨੂੰ, ਮੈਚਿੰਗ ਸੂਟ ਹੈ ਜੀ, ਮਹਿਰੂਨ ਕਲਰ ਹੈ। ਦੋ ਦੋ ਸੂਟ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ। ਲਓ ਜੀ, ਸੇਮ ਕਲਰ ਡਿਜ਼ਾਈਨ ਆ, ਪ੍ਰਿੰਟ ਦੇਖੋ ਕਿੰਨਾ ਸੋਹਣਾ। ਇਹਨੂੰ ਤੁਸੀਂ ਬਿਨਾਂ ਲਾਈਨਿੰਗ ਤੋਂ ਆਰਾਮ ਨਾਲ ਬਣਾ ਸਕਦੇ ਹੋ। ਲਓ ਜੀ, ਪ੍ਰਿੰਟ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ। ਲਓ ਜੀ, ਬਹੁਤ ਸੋਹਣੀ ਚੀਜ਼ ਆ, ਪ੍ਰਿੰਟ ਇੱਕ ਤੋਂ ਇੱਕ ਸੋਹਣਾ ਰਹੂਗਾ ਇਹਦੇ ਵਿੱਚ। ਇਹਦੇ ਨਾਲ ਮਹਿਰੂਨ ਕਲਰ ਦੀ ਇਸ ਤਰ੍ਹਾਂ ਦੀ ਰਹੂਗੀ ਜੀ ਸਲਵਾਰ। ਦੇਖੋ, ਲਓ ਜੀ, ਕੱਪੜਾ ਆਪਾਂ ਤੁਹਾਨੂੰ ਵਧੀਆ ਦੇਵਾਂਗੇ ਜੀ, ਇੱਕ ਨੰਬਰ ਵਾਲਾ ਮਿਲੂਗਾ। ਜਿੰਨਾ ਕਸਟਮਰ ਕੋਲੇ ਆਪਣੇ ਸੂਟ ਪਹੁੰਚ ਗਏ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਹਨਾ, ਦੂਰੀ ਦੂਰੀ ਤੀਰੀ ਤੀਰੀ ਵਾਰ ਆਰਡਰ ਹੈ ਜਿਹੜਾ ਆਪਣੇ ਕੋਲ ਹੀ ਹੁੰਦਾ ਉਹਨਾਂ ਦਾ। ਜਿਹੜੀ ਫੈਬਰਿਕ ਹੈ ਜੀ, ਜਮਾਂ ਮੁਲਾਇਮ ਰਹੂਗੀ, ਸੌਫਟ ਵਾਲੀ ਰਹੂਗੀ, ਲਾਈਟ weight pashmina, pure ਪਸ਼ਮੀਨੇ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਇਹ ਉਹ ਨਹੀਂ ਹੈਗਾ ਹਨਾ ਵੀ ਇੱਕ ਲਫਨ ਜਿਹੇ ਵਾਲਾ ਪਸ਼ਮੀਨਾ ਹੁੰਦਾ ਹੈ, ਉਹ ਵੀ ਨਹੀਂ ਮਿਲੂਗਾ ਤੁਹਾਨੂੰ। ਬਹੁਤ ਵਧੀਆ, ਤੁਸੀਂ ਸਾਡੀ ਜ਼ਿੰਮੇਵਾਰੀ ਤੇ ਇੱਕ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖਿਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1350 ਰੁਪਏ ਵਿਦ ਸ਼ਿਪਿੰਗ ਦੇ ਨਾਲ। ਤੁਹਾਨੂੰ ਪਤਾ ਨਵੇਂ ਸਾਲ ਤੋਂ ਸ਼ਿਪਿੰਗ ਦੇ ਰੇਟ ਵੀ ਨੇ ਜਿਹੜੇ ਥੋੜ੍ਹੇ ਜਿਹੇ ਨਾ ਪੋਸਟ ਆਫਿਸ ਵਾਲਿਆਂ ਨੇ ਵੀ ਚੱਕ ਦਿੱਤੇ ਨੇ ਰੇਟ। ਕੀ ਕਰੀਏ, ਮਹਿੰਗਾਈ ਬਹੁਤ ਵਧੀ ਜਾਂਦੀ ਹੈ। ਲਓ ਜੀ, ਇਹਦਾ ਪਹਿਲਾ ਕਲਰ ਆ ਗਿਆ, ਜਿਹਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ। ਇਹ ਵੀ ਤੁਹਾਨੂੰ ਸੇਮ ਸੂਟ ਮਿਲੂਗਾ। ਜੇ ਮੇਰੀਆਂ ਭੈਣਾਂ ਨੇ ਦੋ ਦੋ ਚਾਹੀਦੇ ਨੇ ਇਕੱਠੇ, ਪਲੀਜ਼ ਜਲਦੀ ਜਲਦੀ ਬੁੱਕ ਕਰ ਲਿਆ ਕਰੋ ਜੀ। ਇਸ ਤਰ੍ਹਾਂ ਦੇ ਸਰਦਾਰੀ ਕਲਰ ਪ੍ਰਿੰਟ ਨਾ ਬਹੁਤ ਛੇਤੀ ਸੇਲ ਹੋ ਜਾਂਦੇ ਨੇ। ਲਓ ਜੀ, ਇਹਦੇ ਵਿੱਚ ਦੂਸਰਾ ਕਲਰ ਆਊਗਾ ਜੀ ਇਸ ਤਰ੍ਹਾਂ ਦਾ।
ਕਾਫੀ ਮਸਟਰਡ ਜਿਹਾ ਦੇਖੋ, ਇਹ ਵਾਲੀ ਚੀਜ਼ ਰਹੂਗੀ। ਪ੍ਰਿੰਟ ਸੇਮ ਹੈ, ਕਲਰ ਇਹਦਾ ਇਹ ਵਾਲਾ ਰਹੂਗਾ। ਲਓ ਜੀ, ਇੱਕ ਕਲਰ ਖੋਲ ਕੇ ਦਿਖਾਉਂਦੇ ਆਪਾਂ। ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਰਹੂਗੀ। ਸਲਵਾਰ ਅਲੱਗ ਨਹੀਂ ਹੈਗੀ ਜੀ, ਸੇਮ ਹੈ। ਇਹਦੇ ਵਿੱਚ ਇਹ ਵਾਲਾ ਕਲਰ ਬਣਿਆ ਹੋਇਆ, ਕਾਫੀ ਮਸਟਰਡ ਜਿਹਾ ਕਲਰ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਦੋ ਦੋ ਦਾ ਸੈੱਟ ਸੀ ਜੀ, ਤਿੰਨ ਕਲਰ ਆਏ ਹੋਏ ਨੇ ਇਹਦੇ ਵਿੱਚ, ਬਾਕੀ ਅਲੱਗ ਤੋਂ ਡਿਜ਼ਾਈਨ ਹੈਗੇ ਨੇ, ਹਨਾ। ਜੇ ਤੁਹਾਨੂੰ ਇਹ ਕਲਰ ਵੀ ਨਹੀਂ ਪਸੰਦ ਤਾਂ ਤੁਸੀਂ ਹੋਰ ਕਲਰ ਵੀ ਚੈੱਕ ਕਰ ਸਕਦੇ ਹੋ। ਹਰ ਤਰ੍ਹਾਂ ਦਾ ਕਲਰ ਹੈ ਜੀ, ਬਾਹਲਾ ਭੜਕੀਲਾ ਨਹੀਂ ਹੋਊਗਾ, ਇਹ ਤਾਂ ਸੇਮ ਹੀ ਹੈ। ਇੱਕ ਅਗਲਾ ਆ ਗਿਆ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਬੋਟਲ ਗ੍ਰੀਨ ਟੋਨ ਤੇ ਜਾਊਗਾ ਇਹ ਕਲਰ, ਨਾ ਇਹ ਮੋਰ ਪੰਖੀ ਹੈ। ਅੱਜ ਕੱਲ੍ਹ ਥੋੜ੍ਹਾ ਜਿਹਾ ਬੋਟਲ ਗ੍ਰੀਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਚੱਲ ਰਿਹਾ। ਲਓ ਜੀ, ਇਹਦਾ ਵੀ ਪ੍ਰਿੰਟ ਸੇਮ ਰਹੂਗਾ, ਕਲਰ ਇਸ ਤਰ੍ਹਾਂ ਦਾ। ਤੁਸੀਂ ਬੇਚਿੰਤ ਹੋ ਕੇ ਸੂਟਾਂ ਦੇ ਆਰਡਰ ਕਰੋ ਜੀ। ਇਹਦੇ ਵਿੱਚ ਤਿੰਨ ਕਲਰ ਆਏ ਸੀ ਇੱਕ ਡਿਜ਼ਾਈਨ ਦੇ ਵਿੱਚ। ਬਹੁਤ ਸੋਹਣੀ ਫੈਬਰਿਕ ਰਹੂਗੀ। ਇਹ ਜਿਹੜਾ ਮਹਿਰੂਨ ਮੈਂ ਬਣਾ ਕੇ ਪਾਇਆ ਹੋਇਆ ਉਹਦੇ ਨਾਲ ਦਾ ਸੇਮ ਫੈਬਰਿਕ ਹੈ, ਸੇਮ ਕੱਪੜਾ ਜੀ। ਲਓ ਜੀ, ਇਹਦੇ ਇਸ ਸੈੱਟ ਦੇ ਵਿੱਚ ਤਿੰਨ ਕਲਰ ਸੀਗੇ। 1350 ਵਿਦ ਸ਼ਿਪਿੰਗ ਦੇ ਨਾਲ ਪ੍ਰਾਈਜ਼ ਰਹੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਸਰਾ ਡਿਜ਼ਾਈਨ ਇਹਦਾ। ਜਿਹੜੇ ਜਿਹੜੇ ਜੇ ਕਲਰ ਮੈਨੂੰ ਸੋਹਣੇ ਲੱਗੇ ਨਾ, ਮੈਂ ਉਹੀ ਉਹੀ ਕਲਰ ਲੈ ਕੇ ਆਉਂਦੇ ਨੇ। ਐ ਨਹੀਂ ਹੁੰਦਾ ਵੀ ਮੈਂ ਅੱਖਾਂ ਮੀਚ ਕੇ ਕਲਰ ਚੱਕ ਲੂੰਗੀ ਇਹਦੇ ਵਿੱਚੋਂ। ਲਓ ਜੀ, ਅਗਲਾ ਆ ਗਿਆ ਬੂਟੀ ਵਾਲੀ ਸਲਵਾਰ ਦਾ ਰੇਟ ਹੈ ਜਿਹੜਾ ਉਹ ਸੇਮ ਰਹੂਗਾ, ਫੈਬਰਿਕ ਵੀ ਸੇਮ ਰਹੂਗੀ ਜੀ, ਡਿਜ਼ਾਈਨ ਚੇਂਜ ਇਹਦਾ। ਲਓ ਜੀ, ਇਸ ਤਰ੍ਹਾਂ ਦਾ ਫਰੋਜੀ ਕਲਰ ਹੈ, ਇਹਦੇ ਨਾਲ ਇਸ ਤਰ੍ਹਾਂ ਦੀ ਤੁਹਾਨੂੰ ਬੂਟੀ ਵਾਲੀ ਸਲਵਾਰ ਮਿਲੂਗੀ। ਦੇਖੋ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸੂਟਾਂ ਦੇ ਬੁਕਿੰਗ ਕਰ ਲਓ ਜੀ। ਨੰਬਰ ਆਪਣਾ ਸਕਰੀਨ ਤੇ ਚੱਲਦਾ। ਪਲੀਜ਼ ਜੇ ਮੈਂ ਫੋਨ ਨਹੀਂ ਚੱਕਦੀ ਹੁੰਦੀ ਨਾ ਤਾਂ ਤੁਸੀਂ ਮੈਸੇਜ ਤੇ ਰਿਕਾਰਡਿੰਗ ਕਰਕੇ ਛੱਡ ਦਿਆ ਕਰੋ। ਦੇਖੋ ਜੀ, ਕੱਪੜੇ ਦੀ ਸਾਡੀ ਜ਼ਿੰਮੇਵਾਰੀ ਹੈ ਪੂਰੀ। ਵਧੀਆ ਵਾਲਾ ਤੁਹਾਨੂੰ ਸੌਫਟ ਵਾਲਾ ਪਸ਼ਮੀਨਾ ਮਿਲੂਗਾ। ਖਰਾਬ ਹੋ ਜੇ, ਲੱਫ ਜੇ ਜਾਂ ਕੋਈ ਹੈ ਨਾ ਬੁਰਾ ਜੇ, ਸਾਡੀ ਗਾਰੰਟੀ ਹੈ ਜੀ। ਲਓ ਜੀ, ਅਗਲਾ ਕਲਰ ਆ ਗਿਆ ਤਾਂ ਇਸ ਤਰ੍ਹਾਂ ਦਾ ਰਾਣੀ ਕਲਰ, ਗਾਜਰੀ ਜਿਹਾ ਕਲਰ ਹੈ ਪੂਰਾ ਪ੍ਰੋਪਰ ਰਾਣੀ ਕਲਰ ਨਹੀਂ। ਡਿਜ਼ਾਈਨ ਸੇਮ ਰਹੂਗਾ ਇਹਦਾ ਵੀ, ਜਿਵੇਂ ਡਿਜ਼ਾਈਨ ਇਹਦਾ ਉਸੇ ਤਰ੍ਹਾਂ ਦਾ। ਦੋ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਜੀ। ਅਗਲਾ ਇਹਦਾ ਹੈਗਾ ਜੀ ਇਸ ਤਰ੍ਹਾਂ ਦਾ ਗ੍ਰੇ ਜਿਹਾ ਕਲਰ ਹੈ। ਕਲਰ ਡਿਜ਼ਾਈਨ ਇਹਦਾ ਸੇਮ ਐਮਬੀ ਵਾਲਾ ਡਿਜ਼ਾਈਨ ਰਹੂਗਾ ਜੀ, ਇਸ ਤਰ੍ਹਾਂ ਦਾ ਅਲੱਗ ਤੋਂ ਹੋ ਗਿਆ। ਲਓ ਜੀ, ਇਸ ਤਰ੍ਹਾਂ ਦੀ ਇਹਦੀ ਤੁਹਾਨੂੰ ਗ੍ਰੇ ਕਲਰ ਦੀ ਬੂਟੀ ਵਾਲੀ ਸਲਵਾਰ ਮਿਲੂਗੀ। ਇਹ ਫੋਨ ਦੇ ਵਿੱਚ ਹੋ ਸਕਦਾ ਤੁਹਾਨੂੰ ਮਾੜਾ ਮੋਟਾ ਸਲਵਾਰ ਦਾ ਫਰਕ ਦਿਖਦਾ ਹੋਵੇ, ਪਰ ਨਹੀਂ, ਸੂਟ ਮੈਚਿੰਗ ਹੀ ਨੇ, ਕਿਉਂ ਆਪਾਂ ਕਿਹੜਾ ਆਪਣੇ ਕੋਲੋਂ ਬਣਾਏ ਹੋਏ ਨੇ ਜੀ, ਕੰਪਨੀ ਵੱਲੋਂ ਮੈਚਿੰਗ ਸੂਟ ਆਏ ਹੋਏ ਨੇ। 1350 ਇਹਦਾ ਪ੍ਰਾਈਜ਼ ਰਹੂਗਾ। ਲਓ ਜੀ, ਅਗਲਾ ਆ ਗਿਆ ਇਹਦਾ ਇਸ ਤਰ੍ਹਾਂ ਦਾ ਮੋਰ ਪੰਖੀ, ਪ੍ਰਿੰਟ ਡਿਜ਼ਾਈਨ ਸੇਮ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਹੀ ਇਹਦੀ ਸਕਿਨ ਤੇ ਉਹਦਾ ਪ੍ਰਿੰਟ ਰਹੂਗਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਨਾਲ ਸਕਾਈ ਬਲੂ ਹੈ ਜਿਹੜੀ ਸਲਵਾਰ ਰਹੂਗੀ। ਮੇਰੀਆਂ ਭੈਣਾਂ, 1350 ਇਹ ਸੂਟ ਦਾ ਪ੍ਰਾਈਜ਼ ਰਹੂਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ। ਇੱਕ ਪ੍ਰਿੰਟ ਇਹਦੇ ਵਿੱਚ ਤੁਹਾਨੂੰ ਹੋਰ ਮਿਲੂਗਾ। ਘੱਟੋ ਘੱਟ ਇਹਨਾਂ ਨੂੰ 15 ਦਿਨ ਹੋ ਗਏ ਸਾਡੇ ਕੋਲ ਆਇਆਂ ਨੂੰ। ਦੋ ਦੋ ਸੂਟ ਨੇ ਜੀ।
ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਬਿਸਕੁਟੀ ਕਲਰ ਬੋਲਦੇ ਨੇ ਜਿਹਨੂੰ, ਬਹੁਤ ਸੋਹਣਾ ਸਰਦਾਰੀ ਕਲਰ ਹੈ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਜਿਹੜੀ ਹੈਗੀ ਹੈ ਬੂਟੀ ਵਾਲੀ ਸਲਵਾਰ ਰਹੂ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਦੋ ਸੂਟ ਮਿਲਣਗੇ ਵੀ, 1350 ਇੱਕ ਸੂਟ ਦਾ ਪ੍ਰਾਈਸ ਰਹੂਗਾ। ਦੇਖੋ, ਪ੍ਰਿੰਟ ਸੂਟ ਨੇ, ਦੋ ਦੋ ਦਾ ਸੈੱਟ ਆਇਆ ਹੋਇਆ ਜੀ। ਜਲਦੀ ਜਲਦੀ ਤੁਸੀਂ ਆਪਣੇ ਸੂਟ ਬੁੱਕ ਕਰ ਲਿਓ। ਇੱਕ ਆਪਾਂ ਤੁਹਾਨੂੰ ਆਪਣੇ ਕੋਲੇ ਦੋ ਸੂਟ ਆਏ ਨੇ ਜੀ ਵੈਲਵਟ ਬਰੋਸਾ ਦੇ, ਕਾਫੀ ਦਿਨ ਹੋ ਗਏ ਉਹਨਾਂ ਨੂੰ ਵੀ, ਉਹ ਵੀ ਯਾਦ ਹੀ ਨਹੀਂ ਰਹਿੰਦਾ ਵੀ ਵੀਡੀਓ ਅਪਲੋਡ ਕਰਨ ਵਾਲੀ ਪਈ ਆ ਉਹਨਾਂ ਨੂੰ। ਲਓ ਜੀ, ਇੱਕ ਕਲਰ ਹੈਗਾ ਇਹਦੇ ਵਿੱਚ, ਦੋ ਕਲਰ ਨੇ। ਇਹ ਹੈਗਾ ਜੀ ਇਸ ਤਰ੍ਹਾਂ ਦਾ ਨੇਵੀ ਬਲੂ ਕਲਰ। ਇਹ ਆਪਾਂ ਨੇ ਟਾਈ ਡਾਈ ਸਲਵਾਰ ਨਾਲ ਟਾਈ ਡਾਈ ਦੁਪੱਟਾ ਸੂਟ ਰੈਡੀ ਕੀਤਾ। ਵੈਲਵਟ ਬਰੋਸਾ ਦਾ ਤੁਹਾਨੂੰ ਇਹ ਸੂਟ ਮਿਲੂਗਾ ਜੀ। ਜਿਹੜੀ ਇਹਦੀ ਫੈਬਰਿਕ ਹੈ, ਇਹ ਰਹੂਗੀ ਜੀ ਔਰਗੈਂਜਾ ਦੀ। ਔਰਗੈਂਜਾ ਦੇ ਉੱਪਰ ਵੈਲਵਟ ਦਾ ਜਿਹੜਾ ਹੈਗਾ ਪ੍ਰਿੰਟ ਬਣਿਆ ਹੋਇਆ। ਬਹੁਤ ਸੋਹਣੀ ਚੀਜ਼ ਹੈ ਜੀ। ਇਸ ਤਰ੍ਹਾਂ ਦੀ ਆਪਾਂ ਨੇ ਪਿਓਰ ਸਿਲਕ ਦੀ ਇਹਦੇ ਨਾਲ ਟਾਈ ਡਾਈ ਸਲਵਾਰ ਰੱਖੀ ਹੈ। ਦੇਖੋ ਜੀ, ਲਓ ਜੀ, ਜਿਹੜੇ ਆਹ ਵਾਲੇ ਗੋਡੇ ਆ ਗਏ ਜੀ ਉੱਪਰੋਂ, ਤੇ ਇਸ ਤਰ੍ਹਾਂ ਜਿਹੜੀ ਹੈਗੀ ਹੈ ਇਹ ਨੀਚੋਂ ਆਪਣੇ ਗੋਡੇ ਤੱਕ, ਪੌਂਚੇ ਤੱਕ ਰਹੂਗੀ ਜੀ ਸਲਵਾਰ। ਟਾਈ ਡਾਈ ਮਿਲੂਗੀ ਤੁਹਾਨੂੰ, ਪਿਓਰ ਸਿਲਕ ਦੇ ਵਿੱਚ ਇਹ ਤੁਹਾਨੂੰ ਸਲਵਾਰ ਮਿਲੂਗੀ। 3 ਮੀਟਰ ਕੱਪੜਾ ਲੈ ਕੇ ਡਾਈ ਕਰਵਾਈ ਹੋਈ ਹੈ ਜੀ ਸਲਵਾਰ। ਕਈ ਵਾਰ ਇਹ 2.5 ਤੋਂ ਵੱਧ ਵੀ ਹੋ ਸਕਦੀ ਹੈ, ਹਨਾ, 2.75 ਰਹਿ ਜਾਂਦੀ ਹੈ, ਜਿਹੜੀ ਆਪਣੀ ਸ਼ਰਿੰਕਿੰਗ ਹੁੰਦੀ ਹੈ ਕੱਪੜੇ ਦੀ, ਡਾਈ ਦੇ ਵਿੱਚ ਪੂਰੀ ਹੋ ਜਾਂਦੀ ਹੈ ਬਸ। ਤੇ ਇਹਦਾ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ ਜੀ। ਦੁਪੱਟਾ ਹੈਗਾ ਜੀ ਇਹਦਾ ਇਸ ਤਰ੍ਹਾਂ ਸੌਫਟ ਬਰਬਰੀ ਦਾ, ਸਿਰ ਤੇ ਖੜਨ ਵਾਲਾ, ਬਿਲਕੁਲ ਟਾਈ ਡਾਈ ਰਹੂਗਾ ਜੀ। ਫੋਰ ਸਾਈਡ ਇਹਦੇ ਇਸ ਤਰ੍ਹਾਂ ਬਾਰਡਰ ਮਿਲੂਗਾ। ਲਓ ਜੀ, ਵਿਚਕਾਰ ਤੁਹਾਨੂੰ ਸੈਂਟਰ ਹੈ ਜਿਹੜਾ ਉਹ ਪਲੇਨ ਮਿਲੂਗਾ। ਸਲਵਾਰ ਤੇ ਸੂਟ ਦੇ ਵਿੱਚੋਂ ਕਲਰ ਲੈ ਕੇ ਆਪਾਂ ਨੇ ਜਿਹੜਾ ਹੈਗਾ ਸੂਟ ਰੈਡੀ ਕੀਤਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ, ਤੁਹਾਨੂੰ ਦੁਪੱਟੇ ਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ ਜੀ। 3000 ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਨੂੰ ਮਿਲ ਜੂਗਾ ਜੀ ਟਾਈ ਡਾਈ ਸਲਵਾਰ ਦੇ ਨਾਲ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨ। ਇਹਦੇ ਵਿੱਚ ਦੋ ਹੀ ਕਲਰ ਨੇ ਜੀ। ਇਹ ਹੈਗਾ ਜੀ ਨੇਵੀ ਬਲੂ ਕਲਰ ਹੈ। ਦੂਸਰਾ ਕਲਰ ਦਿਖਾਉਂਦੇ ਆਪਾਂ ਤੁਹਾਨੂੰ ਬਲੈਕ। ਬਿਨਾਂ ਟਾਈ ਡਾਈ ਤੋਂ ਵੀ ਇਹਦੇ ਵਿੱਚ ਕਲਰ ਹੈਗੇ ਨੇ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੇ ਤੁਹਾਨੂੰ ਪਸੰਦ ਹੋਣਗੇ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਬਲੈਕ ਦਾ ਤੇ ਪੀਚ ਦਾ ਕੰਬੀਨੇਸ਼ਨ। ਹਲਕਾ ਇਹਦੇ ਵਿੱਚ ਤੁਹਾਨੂੰ ਲਾਈਟ ਪਿਸਤਾ ਜਿਹਾ ਮਿਲੂਗਾ ਕਲਰ। ਦੇਖੋ ਜੀ, ਬਲੈਕ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਦੇਖੋ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਹੈਗੀ ਹੈ ਸਲਵਾਰ ਬਲੈਕ ਦੀ, ਪਿਸਤਾ ਪੀਚ ਦਾ। ਜਿਵੇਂ ਦਾ ਕਲਰ ਸੂਟ ਦੇ ਵਿੱਚ ਹੋਊਗਾ ਜੀ, ਉਵੇਂ ਦਾ ਆਪਾਂ ਨੇ ਜਿਹੜੀ ਹੈਗੀ ਹੈ ਡਾਈ ਕੀਤੀ ਹੈ ਸਲਵਾਰ ਨੂੰ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਦੋ ਕਲਰ ਨੇ ਇਹਦੇ ਵਿੱਚ। ਬਿਨਾਂ ਡਾਈ ਤੋਂ ਵੀ ਆਪਾਂ ਤੁਹਾਨੂੰ ਪਲੇਨ ਸਲਵਾਰ ਦੇ ਨਾਲ ਕਲਰ ਦਿਖਾ ਦਿੰਦੇ ਆ। ਇਹਦੀ ਵੀ ਦੁਪੱਟਾ ਤੁਹਾਨੂੰ ਸੇਮ ਮਿਲੂਗਾ, ਸੌਫਟ ਬਰਬਰੀ ਦਾ ਡਿਜ਼ਾਈਨ ਹੈ ਜਿਹੜਾ ਡਾਈ ਦਾ ਉਵੇਂ ਵੀ। ਪ੍ਰਾਈਸ ਇਹਦਾ 3000 ਰੁਪਏ ਰਹੂਗਾ ਜੀ। ਲਓ ਜੀ ਮੇਰੇ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਮੈਂ ਤੁਹਾਨੂੰ ਇਹਦੇ ਪਲੇਨ ਦੇ ਕਲਰ ਦਿਖਾ ਦਾਂ ਜਿਹੜੇ ਹੈਗੇ ਨੇ ਆਪਣੇ ਕੋਲੇ।
ਇਹ ਆਪਾਂ ਟਾਈ ਡਾਈ ਸਲਵਾਰਾਂ ਨਾਲ ਸੂਟ ਜਿਹੜੇ ਹੈਗੇ ਨੇ ਜੀ ਤਿਆਰ ਕਰਾਏ ਨੇ। ਪਲੇਨ ਦੇ ਵਿੱਚ ਇੱਕ ਤੁਹਾਨੂੰ ਬਲੈਕ ਸ਼ਰਟ ਇਹ ਮਿਲ ਜੂਗੀ ਜੀ। ਲਓ ਜੀ, ਇਸ ਤਰ੍ਹਾਂ ਦਾ ਇਹ ਤੁਸੀਂ ਬੁੱਕ ਕਰ ਲਿਓ ਜਲਦੀ ਜਲਦੀ। ਇਹਦੇ ਵਿੱਚ ਮੈਨੂੰ ਲੱਗਦਾ ਦੋ ਹੀ ਕਲਰ ਰਹਿ ਗਏ। ਇੱਕ ਤੁਹਾਨੂੰ ਇਹ ਮਿਲੂਗਾ ਪਰਪਲ ਦੇ ਨਾਲ, ਇਹ ਗੁਲਾਬ ਦੇ ਫੁੱਲਾਂ ਦਾ ਡਿਜ਼ਾਈਨ ਆ ਦੋ ਦੇ ਵਿੱਚ। ਲਓ ਜੀ, ਇਹਦੇ ਨਾਲ ਵੀ ਪਿਓਰ ਸਿਲਕ ਦੀ ਸਲਵਾਰ ਰੱਖੀ ਹੋਈ ਹੈ। ਦੇਖੋ, ਇਹ ਤੁਹਾਨੂੰ ਪਊਗਾ ਜੀ 2200 ਦਾ ਸੂਟ ਬਿਨਾਂ ਦੁਪੱਟੇ ਤੋਂ, ਪਿਓਰ ਸਿਲਕ ਦੀ ਸਲਵਾਰ ਦੇ ਨਾਲ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।